ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਲੰਡੇ ਰੋਡੇ। ਲੰਡੇ ਰੋਡੇ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਲਾਈਨ ਦਾ ਕੰਮ ਆ। ਰੂਟੀਨ ਦੇ ਵਿੱਚ ਦੋਸਤੋ ਬਾਈ ਕੋਲੇ ਪਸ਼ੂ ਹੁੰਦੇ ਆ, ਤਕਰੀਬਨ ਜ਼ਿਆਦਾ ਬਾਈ ਜਰਸੀਆਂ ਹੀ ਲੈ ਕੇ ਆਉਂਦਾ। ਤੇ ਅੱਜ ਵੀ ਦੋਸਤੋ ਬਹੁਤ ਚੰਗੀ ਕੌਫੀ ਕਲਰ ਦੇ ਵਿੱਚ ਜਰਸੀ ਆ, ਬਹੁਤ ਸੋਹਣਾ ਥਣ ਹਵਾਨਾ ਦੋਸਤੋ ਤੇ ਗੱਭਣ ਵਹਿੜ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰਿਓ। ਤੇ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਠੀਕ ਠਾਕ।
ਲਿਆਂਦੀ ਫਿਰ ਅੱਜ ਇੱਕ ਹੋਰ ਜਰਸੀ?
ਮੈਂ ਅੱਜ ਫਿਰ ਜਰਸੀ ਵਧੀਆ ਪੰਜਾਬ ਵਾਲੀ ਇੱਧਰਲੀ ਆਪਣੀ ਹੈ।
ਹਾਂ, ਹੈ ਤਾਂ ਪੰਜਾਬ ਵਾਲੀ।
ਹਾਂਜੀ।
ਤੇ ਪਹਿਲਾਂ ਵਾਲੀ ਜਰਸੀ ਦੇ ਬਾਈ ਕਿੰਨੇ ਕੁ ਫੋਨ ਆਏ ਆਪਾਂ ਨੂੰ?
ਬਾਈ ਬਹੁਤ ਫੋਨ ਆਏ ਉਹਦੇ ਵੀ।
ਬਹੁਤ ਫੋਨ ਆਏ।
ਹਾਂ, ਉਹਦਾ ਬਸ ਜਦੋਂ ਆਪਾਂ ਵੀਡੀਓ ਪਾ ਦੇ ਸਮਝ ਲਾ ਵੀ ਅੱਧੇ ਘੰਟੇ 'ਚ ਹੀ ਸੇਲ ਹੋ ਗਈ ਸੀਗੀ।
ਠੀਕ ਆ, ਉਸ ਤੋਂ ਬਾਅਦ ਅੱਜ ਲੈ ਕੇ ਆਂਦੀ ਹੈ ਫਿਰ?
ਹਾਂਜੀ, ਅੱਜ ਲੈ ਕੇ ਆਂਦੀ।
ਠੀਕ ਆ, ਤੇ ਇਹ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਜਰਸੀ?
ਬਾਈ ਇਹ ਲੈ ਜੂ 5-4 ਦਿਨ ਲੈ ਜੂਗੀ।
5-4 ਦਿਨ ਲੈ ਜਾਂਦੀ ਆ। ਠੀਕ ਆ, ਦੂਜੇ ਸੂਏ ਸੂਣਾ?
ਹਾਂਜੀ, ਦੂਜੇ ਤੋਂ ਸੂਏ ਸੂਣਾ, ਮੂੰਹੋਂ ਛਿੱਗੀ ਆ, ਛੇ ਦੰਦ ਆ।
ਮੂੰਹੋਂ ਛੇ ਦੰਦ ਆ।
ਹਾਂਜੀ।
ਤੇ ਦੂਜੇ ਸੂਏ ਸੂਣਾ।
ਹਾਂਜੀ।
5-6 ਦਿਨ ਲੈ ਜਾਂਦੀ ਆ।
5-6 ਦਿਨ ਜਾਂਦੀ ਆ। ਬਾਕੀ ਨਾ
ਤੇ ਮਗਰਲੇ ਸੂਏ ਕਿੰਨਾ ਕੁ ਦੁੱਧ ਦੱਸਿਆ ਬਾਈ?
ਬਈ ਮਗਰਲੇ ਸੂਏ, ਪਹਿਲੇ ਸੂਏ 14-15 ਕਿਲੋ ਦਿੱਤਾ।
ਪਹਿਲੇ ਸੂਏ 14-15 ਕਿਲੋ ਦਿੱਤਾ।
ਹਾਂ, ਤੇ ਮਾਲਕਾਂ ਦੇ ਵੀ ਐਤਕੀ 20 ਪਲੱਸ 20 ਤਾਂ ਕਰੂ ਕਰੂਗੀ, ਪਰ ਇਹ ਬੰਦੀ ਬਹੁਤ ਆ, ਇੰਨਾ ਬੰਦੀ ਆ ਨਾ ਵੀ ਜਾਣੀ ਕਿ ਇਹ ਢਿੱਲਾ ਢੁੱਲਾ ਬਹੁਤ ਪੰਜਾ ਵੜਦੀ ਬਹੁਤ ਜ਼ਿਆਦਾ।
ਠੀਕ ਆ। ਠੀਕ ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਜਿੱਥੋਂ ਆਈ ਆ, ਬਾਈ ਨੇ ਦੱਸਿਆ ਵੀ ਹਵਾਨਾ ਦੋਸਤੋ ਬਹੁਤ ਵੱਡਾ ਬਣਾ ਜਾਂਦੀ ਆ, ਢਿੱਲ ਬਹੁਤ ਵੇਖ ਸਕਦੇ ਆ, ਬਹੁਤ ਢਿੱਲ ਪਈ ਹੈ ਦੋਸਤੋ।
ਹਜੇ ਤਾਂ ਰਬੜਾਂ ਨੂੰ ਵਾਧੀ ਆ ਬਈ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਆ ਹਜੇ ਦੋਸਤੋ ਜਿਹੜੀ ਹਵਾਨੇ ਦੇ ਵਿੱਚ ਢਿੱਲ ਪਈ ਹੈ ਨਾ, ਇਹ ਢਿੱਲ ਕੱਢ ਕੇ ਇਹਨੇ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਬਣਾ ਜਾਣਾ, ਪੂਰਾ ਚੌੜਾ ਹਵਾਨਾ ਬਣਾ ਜਾਣਾ। ਆਹ ਢਿੱਲ ਵੇਖੋਗੇ ਨਾ, ਵਿੱਚ ਢਿੱਲ ਪਈ ਆ ਦੋਸਤੋ ਹਵਾਨੇ ਦੇ ਵਿੱਚ, ਵੇਖ ਸਕਦੇ ਆ। ਤੇ ਅਗਲੇ ਪਾਸੇ ਤੋਂ ਵੀ ਦੋਸਤੋ ਬਹੁਤ ਸੋਹਣਾ ਹਵਾਨਾ ਦੋਸਤੋ ਵੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਮੁੱਠੀ ਚਵਾਈ ਵਾਲਾ ਥਣ ਅਗਲੇ ਪਾਸੋਂ ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਕਰਵਾ ਦਿੰਨੇ ਆ। ਬਾਕੀ ਚੰਗੇ ਕੱਦ ਕਾਠ ਦੇ ਵਿੱਚ ਆ ਦੋਸਤੋ, ਪੰਜਾਬ ਵਾਲੀ ਜਰਸੀ ਮੰਨ ਲਓ ਇਹਨੂੰ। ਦੂਜੀ ਸਾਈਡ ਤੋਂ ਵੀ ਦੋਸਤੋ ਵੇਖ ਸਕਦੇ ਆ, ਸੋਹਣਾ ਥਣ ਆ ਦੋਸਤੋ, ਹਵਾਨਾ ਵੀ ਦੋਸਤੋ ਬਹੁਤ ਸੋਹਣਾ। ਤੇ ਬਾਕੀ ਇੱਕ ਹਫ਼ਤੇ ਦੀ ਕੱਚੀ ਆ ਦੋਸਤੋ, ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਤੇ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਨਿੱਕਾ ਨਿੱਕਾ ਕੰਨ ਆ ਦੋਸਤੋ, ਮੱਥੇ ਦੇ ਵਿੱਚ ਬੋਦੀ ਵੇਖ ਸਕਦੇ ਆ ਤੇ ਟੋਆ ਵੇਖ ਸਕਦੇ ਆ ਦੋਸਤੋ, ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ। ਬਹੁਤ ਸੋਹਣੀ ਜਰਸੀ ਆ ਦੋਸਤੋ, ਤੋਰ ਕੇ ਤੁਹਾਨੂੰ ਇਹ ਵਿਖਾ ਦਿੰਨੇ ਆ। ਤੋਰੇ ਬਾਈ, ਵੇਖ ਸਕਦੇ ਆ ਦੋਸਤੋ, ਹਵਾਨੇ ਦਾ ਸਾਈਜ਼ ਜਿਹੜਾ ਤੁਹਾਨੂੰ ਤੁਰੀ ਜਾਂਦੀ ਤੋਂ ਜੱਜਮੈਂਟ ਹੋ ਜਾਣੀ ਆ।
ਬਾਕੀ ਕੱਦ ਕਾਠ ਦੀ ਜੱਜਮੈਂਟ ਤੁਸੀਂ ਲਾ ਲੈਣੀ ਹੈ ਦੋਸਤੋ, ਆਮ ਜਰਸੀਆਂ ਨਾਲੋਂ ਵੱਡੀ ਆ, ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ, ਤੇ ਇਹ ਪੰਜਾਬ ਵਾਲੀ ਜਰਸੀ ਆ ਦੋਸਤੋ। ਹਵਾਨੇ ਦੇ ਵਿੱਚ ਵੀ ਤੁਹਾਨੂੰ ਦੋਸਤੋ ਤੁਰੀ ਜਾਂਦੀ ਤੋਂ ਢਿੱਲ ਦੀ ਜੱਜਮੈਂਟ ਜਿਹੜੀ ਹੋ ਜਾਣੀ ਆ।
ਬਾਕੀ ਦੁੱਧ ਵਾਲੀ ਹੈ ਜੀ, ਕਿਉਂ ਦੁੱਧ ਵਜਨ ਨੇ ਦੁੱਧ ਦੇਣਾ, ਕੱਦ ਕਾਠ ਨਹੀਂ।
ਠੀਕ ਆ ਬਾਈ।
ਹਾਂਜੀ, ਫੁੱਲ ਦੁੱਧ ਕੱਢੂਗੀ ਜੀ।
ਠੀਕ ਆ, ਤੇ ਕੀ ਮੁੱਲ ਕਰਾਂਗੇ ਫਿਰ ਇਹਦਾ ਅੱਜ?
ਮੁੱਲ ਤੋਂ ਭਲਾ 70 72,000 ਕਰੋ, 62,000 ਰੁਪਏ ਦੀ ਦੇ ਦਾਂਗੇ।
62,000 ਦੀ।
ਹਾਂਜੀ।
ਠੀਕ ਆ, ਤੇ ਮਾਣ ਤਾਨ ਉਹ ਚ ਵੀ ਹੋ ਜੂ?
ਮਾਣ ਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, 62,000 ਦੇ ਵਿੱਚੋਂ ਵੀ ਬਾਈਆਂ ਦਾ ਮਾਣ ਤਾਨ ਕਰ ਦਿਆਂਗੇ। ਜਿਸ ਵੀਰ ਨੂੰ ਦੋਸਤੋ ਜਰਸੀ ਦੀ ਲੋੜ ਹੋਵੇ ਤਾਂ ਪੰਜਾਬ ਵਾਲੀ ਜਰਸੀ ਹੈ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਸੋਹਣਾ ਦੁੱਧ ਪਿਆ ਜੂਗੀ ਦੋਸਤੋ ਗਰਮੀ ਦੇ ਵਿੱਚ ਜੇ ਕੋਈ ਵੀਰ ਖਰੀਦਦਾ। ਤੇ ਬਾਕੀ ਦੋਸਤੋ ਜੱਜਮੈਂਟ ਤੁਸੀਂ ਲਾ ਲੈਣੀ ਆ, ਪੈਸੇ ਤੁਸੀਂ ਲਾਉਣੇ ਆ, ਤਸੱਲੀ ਆਪਦੀ ਤੁਸੀਂ ਕਰਨੀ ਆ। ਇੱਥੇ ਪਹੁੰਚ ਕੇ ਬਾਈ ਕੋਲੇ ਤਸੱਲੀ ਕਰ ਲਿਓ ਜੇ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਲਿਓ ਜੇ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਵੀਡੀਓ ਬਣਵਾ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।